ਇਸ ਪਰਿਵਾਰ ਤੋਂ ਸ਼ਮਾ ਮੰਗਾਂਗਾ ਕਿ ਇਕੱਤੀ ਸਾਲ ਅਸੀਂ ਇਸ ਕੌਮ ਦੇ ਇੰਨੇ ਜੁਝਾਰੂ ਔਰ ਕੌਮ ਦੇ ਨਿਰਧੜਕ ਜਰਨੈਲ ਦੀ ਬਰਸੀਆਂ ਨਹੀਂ ਮਨਾ ਸਕੇ। ਇਹ ਜਿਹੜੀਆਂ ਲੜਾਈਆਂ ਕੌਮ ਨੇ, ਪੰਥ ਨੇ ਲੜੀਆਂ, ਇਹ ਵਾਕਈ ਉਹ ਲੋਕ ਲੜ ਸਕਦੇ ਨੇ ਜਿਨ੍ਹਾਂ ਦੇ ਵਿੱਚ ਕੌਮ ਦਾ ਦਰਦ ਹੋਵੇ। ਇੱਥੇ ਉਹਨਾਂ ਲੋਕਾਂ ਦੀਆਂ ਬਰਸੀਆਂ ਮਨਾਈਆਂ ਨੇ ਜਿਨ੍ਹਾਂ ਨੂੰ ਕੌਮ ਨੇ ਗੱਦਾਰ ਦਾ ਖਿਤਾਬ ਦਿੱਤਾ। ਮੈਂ ਯਾਦ ਦਿਵਾਉਣਾ ਚਾਹੁੰਦਾ, ਤੁਹਾਨੂੰ ਸਾਰਿਆਂ ਨੂੰ ਪਤਾ ਹੋਏਗਾ, ਦੋ ਹਜ਼ਾਰ ਨੌ ਮਈ ਦੇ ਵਿੱਚ ਇਸ ਲੱਖੀ ਸ਼ਾਹ ਵਣਜਾਰਾ ਹਾਲ ਦੇ ਵਿੱਚ ਉਹਨਾਂ ਲੋਕਾਂ ਦੀਆਂ ਬਰਸੀਆਂ ਮਨਾਈਆਂ ਗਈਆਂ ਜਿਨ੍ਹਾਂ ਨੂੰ ਕੌਮ ਦੇ ਜੁਝਾਰੂ ਲੋਕਾਂ ਨੇ ਸੋਧਾ ਲਾਇਆ ਸੀ। ਉਹਨਾਂ ਪਰਿਵਾਰਾਂ ਦੀਆਂ ਜੈ ਜੈਕਾਰ ਕੀਤੀਆਂ ਗਈਆਂ ਜਿਨ੍ਹਾਂ ਨੂੰ ਕਿਹਾ ਗਿਆ ਕਿ ਇਹ ਪੰਜਾਬ ਦੇ ਅਸਲੀ ਪੂਤ ਨੇ, ਜਿਨ੍ਹਾਂ ਨੇ ਮੀਡੀਆ ਰਾਹੀਂ ਕੌਮ ਦੀ ਇਤਿਹਾਸ ਨੂੰ ਵਿਗਾੜਨ ਦੀ ਕੋਸ਼ਿਸ਼ ਕੀਤੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੇ ਕਬੂ ਨਾ ਛਾਡੇ ਖੇਤ। ਅੱਜ ਅਸੀਂ ਸਾਰੇ ਆਪਣੇ ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਜੀ ਕਾਉਂਕੇ ਸਾਹਿਬ ਹੁਣਾਂ ਦੀ ਇਕੱਤੀਵੀਂ ਬਰਸੀ ਦੇ ਮੌਕੇ ਇੱਥੇ gurudwara rakabganj sahib ਵਿਖੇ ਇਕੱਠੇ ਹੋਏ ਹਾਂ। ਗੁਰੂ ਜਸ ਗਾਇਨ ਕੀਤਾ, ਅਖੰਡ ਪਾਠ ਸਾਹਿਬ ਦੇ ਭੋਗ ਪਏ ਆ ਔਰ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਯਾਦ ਕੀਤਾ ਜਾ ਰਿਹਾ ਕਿ ਅੱਜ ਲੱਗਦਾ ਕਿ ਸਮੁੱਚਾ ਪੰਥ ਦਰਦੀ ਜਿਹੜੇ ਨੇ ਉਹ ਅੱਜ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਆਪਣੀ ਹਾਜ਼ਰੀਆਂ ਭਰ ਰਹੇ ਆ। ਜਥੇਦਾਰ ਸਾਹਿਬ ਦੇ ਘਰੋਂ ਵੀ ਇੱਥੇ ਉਹਨਾਂ ਦੇ ਧਰਮ ਸੁਪਤਨੀ ਜੀ ਵੀ ਆਏ ਹਨ, ਉਹਨਾਂ ਦੇ ਬੇਟਾ ਵੀ ਆਏ ਹਨ। ਮੈਂ ਸਭ ਤੋਂ ਪਹਿਲਾਂ ਤਾਂ ਗੁਰੂ ਚਰਨਾਂ ਦੇ ਵਿੱਚ ਮੱਥਾ ਟੇਕਦੇ ਹੋਏ, ਅਰਦਾਸ ਕਰਦੇ ਹੋਏ ਇਸ ਪਰਿਵਾਰ ਤੋਂ ਸ਼ਮਾ ਮੰਗਾਂਗਾ ਕਿ ਇਕੱਤੀ ਸਾਲ ਅਸੀਂ ਇਸ ਕੌਮ ਦੇ ਇੰਨੇ ਜੁਝਾਰੂ ਔਰ ਕੌਮ ਦੇ ਨਿਰਧੜਕ ਜਰਨੈਲ ਦੀ ਬਰਸੀਆਂ ਨਹੀਂ ਮਨਾ ਸਕੇ। ਸਾਨੂੰ ਯਾਦ ਨਹੀਂ ਕਰਨ ਦਿੱਤਾ ਗਿਆ ਔਰ ਐਸਾ ਦੁਖਾਂਤ ਸਾਡੇ ਵਿੱਚ ਕਿ ਅੱਜ ਜਿਸ ਤਰੀਕੇ ਦੇ ਨਾਲ ਜਿਨ੍ਹਾਂ ਲੋਕਾਂ ਨੇ ਰਾਜ ਭਾਗ ਦੇ ਵਿੱਚ ਰਹਿੰਦੇ ਹੋਏ ਜਥੇਦਾਰ ਸਾਹਿਬ ਦੀ ਸ਼ਹਾਦਤ ਨੂੰ ਭੁੱਲਿਆ ਵੀ ਔਰ ਲੋਕਾਂ ਨੂੰ ਭੁਲਾਇਆ ਵੀ। ਮੈਂ ਪਰਿਵਾਰ ਤੋਂ ਮਾਫੀ ਮੰਗਦੇ ਹੋਏ ਇਹ ਗੱਲ ਸ਼ੁਰੂਆਤ ਕਰ ਰਿਹਾ, ਕਿਉਂਕਿ ਅਸੀਂ ਹੁਣੇ ਬਾਣੀ ਪੜ੍ਹ ਰਹੇ ਸੀ ਭਾਈ ਸਾਹਿਬ ਹੋਣਾ ਵੀ ਕਿ ਜੈਕਾਰ ਕੀਓ ਧਰਮੀਓ ਕਾ ਪਾਪੀ ਕੋ ਦੰਡ ਦਿਓ ਹੈ।
ਇਹ ਸਾਡੇ ਸਾਰਿਆਂ ਦਾ ਕੌਮੀ ਫਰਜ਼ ਸੀ ਕਿ ਅਸੀਂ ਇਹੋ ਜਿਹੇ ਜਿੰਨੇ ਵੀ ਯੋਧੇ ਹੋਏ ਨੇ, ਜਿਨ੍ਹਾਂ ਨੇ ਵੀ ਸ਼ਹਾਦਤਾਂ ਦਿੱਤੀਆਂ, ਇਹਨਾਂ ਨੇ ਆਪਣਾ ਪਰਿਵਾਰ ਨਹੀਂ ਦੇਖਿਆ, ਆਪਣਾ ਆਪ ਵਾਰਤਾ, ਔਰ ਕਿਸ ਲਈ ਵਾਰਿਆ ਕਿ ਸਿੱਖ ਕੌਮ ਦੀ ਪੱਗ ਜਿਹੜੀ ਹੈ ਉਹ ਚੜ੍ਹਦੀ ਕਲਾ ਦੇ ਵਿੱਚ ਰਹੇ। ਜਿਸ ਦਿਨ ਤੋਂ ਇਸ ਕੇਸ ਨੂੰ ਉਜਾਗਰ ਕੀਤਾ ਗਿਆ, ਮੈਂ ਧੰਨਵਾਦ ਕਰਦਾ ਹਿਊਮਨ ਰਾਈਟ ਆਰਗੇਨਾਈਜੇਸ਼ਨ ਵਾਲਿਆਂ ਦਾ ਵੀ। ਸਰਦਾਰ ਸਤਪਾਲ ਸਿੰਘ ਜੀ ਗਿੱਲ ਸਾਹਿਬ ਵੀ ਇੱਥੇ ਪਹੁੰਚੇ ਆ, ਜਿਨ੍ਹਾਂ ਦੀਆਂ ਗਵਾਹੀਆਂ ਦੇ ਕੇਸ ਅੱਜ ਖੁੱਲ੍ਹ ਰਹੇ ਨੇ। ਇਹ ਜਿਹੜੀਆਂ ਲੜਾਈਆਂ ਕੌਮ ਨੇ, ਪੰਥ ਨੇ ਲੜੀਆਂ, ਇਹ ਵਾਕਈ ਉਹ ਲੋਕ ਲੜ ਸਕਦੇ ਨੇ ਜਿਨ੍ਹਾਂ ਦੇ ਵਿੱਚ ਕੌਮ ਦਾ ਦਰਦ ਹੋਵੇ, ਆਪਣੀ ਸਿੱਖੀ ਦਾ ਦਰਦ ਹੋਵੇ, ਆਪਣੇ ਪੰਜਾਬ ਦਾ ਦਰਦ ਹੋਵੇ। ਮਗਰ ਇਹ ਸਿਆਸੀ ਲੋਕਾਂ ਦੇ ਜਿਸ ਵਕਤ ਭੇਟ ਚੜ੍ਹਦਾ ਹੈ ਤੇ ਉਹਨੂੰ ਕਿਸ ਤਰੀਕੇ ਦੇ ਨਾਲ ਖੁਰਦ-ਪੁਰਦ ਕੀਤਾ ਗਿਆ, ਇਹ ਸਾਰੀ ਦੁਨੀਆ ਨੇ ਦੇਖਿਆ। ਉਹਨਾਂ ਲੋਕਾਂ ਦੇ ਹੱਥਾਂ ਦੇ ਵਿੱਚ ਰਾਜ ਸੱਤਾ ਆਈਆਂ ਜਿਨ੍ਹਾਂ ਨੇ ਪੰਥ ਦੇ ਨਾਮ ਦੇ ਉੱਤੇ ਵੋਟਾਂ ਲਈਆਂ ਔਰ ਪੰਥ ਨੂੰ ਹਮੇਸ਼ਾ ਧੋਖੇ ਦੇ ਵਿੱਚ ਰੱਖਿਆ। ਅੱਜ ਵੀ ਜਿਸ ਵਕਤ ਪੰਥ ਨੇ ਨਕਾਰਤਾ ਤੇ ਉਹ ਸਰਕਾਰਾਂ ਹੁਣ ਬੰਦੀ ਸਿੰਘਾਂ ਦੇ ਨਾਮ ਦੇ ਉੱਤੇ ਆਪਣੀਆਂ ਰਾਜਨੀਤਿਕ ਰੋਟੀਆਂ ਸੇਕਣ ਲੱਗ ਪਏ। ਮੈਂ ਸਮਝਦਾ ਕਿ ਅੱਜ ਸੋਸ਼ਲ ਮੀਡੀਆ ਔਰ ਮੀਡੀਆ ਜਿਸ ਤਰੀਕੇ ਦੇ ਨਾਲ ਘਰ ਘਰ ਤੱਕ ਪਹੁੰਚਿਆ ਹੋਇਆ ਹੈ, ਅੱਜ ਉਹ ਚਾਲਾਂ ਹੁਣ ਦੁਬਾਰਾ ਨਹੀਂ ਚੱਲੀਆਂ ਜਾ ਰਹੀਆਂ ਜਿਹੜੀਆਂ ਉੱਨੀ ਸੌ ਅੱਸੀ ਨੱਬੇ ਦੇ ਦਹਾਕਿਆਂ ਦੇ ਵਿੱਚ ਚੱਲਦੀ ਰਹੀ ਹੈ। ਅੱਜ ਲੋਕ ਉਜਾਗਰ ਹੋ ਗਏ ਨੇ, ਲੋਕਾਂ ਨੂੰ ਪਤਾ ਹੈ ਕਿ ਇਹਨਾਂ ਲੋਕਾਂ ਦੀ ਸੋਚ ਕੀ ਹੈ, ਇਹਨਾਂ ਲੋਕਾਂ ਦਾ ਨਿਸ਼ਚੈ ਕੀ ਹੈ, ਸਿਰਫ ਤੇ ਸਿਰਫ ਰਾਜ ਸੱਤਾ ਹਥਿਆਣਾ। ਮੈਂ ਇਹ ਗੱਲਾਂ ਅੱਜ ਦੇ ਮੌਕੇ ਸ਼ਾਇਦ ਨਾ ਕਰਦਾ, ਮਗਰ ਮੈਨੂੰ ਅੱਜ ਇਸ ਕਰਕੇ ਕਰਨੀਆਂ ਪੈ ਰਹੀਆਂ ਕਿਉਂਕਿ ਜਿਸ ਦਿਨ ਤੋਂ ਇਹ ਪ੍ਰੋਗਰਾਮ ਅਸੀਂ ਉਲੀਕਿਆ, ਕਿਉਂਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਦੂਜੇ ਨੰਬਰ ਦੀ ਨੁਮਾਇੰਦਾ ਜਥੇਬੰਦੀ ਹੈ ਔਰ ਸਾਡੇ ਉੱਤੇ ਲੋਕਾਂ ਦਾ ਬੜਾ ਵਿਸ਼ਵਾਸ ਵੀ ਹੈ ਔਰ ਲੋਕਾਂ ਦਾ ਭਰੋਸਾ ਹੈ। ਦੇਸ਼ ਵਿਦੇਸ਼ ਦੇ ਵਿੱਚ ਬੈਠੇ ਹਰ ਲੋਕਾਂ ਦੀ ਆਸਥਾ ਵੀ ਹੈ ਔਰ ਸਾਡੇ ਲੋਕਾਂ ਤੇ ਇੱਕ ਵਿਸ਼ਵਾਸ ਰੱਖਦੇ ਨੇ ਕਿ ਇਹ ਹਮੇਸ਼ਾ ਪੰਥ ਦੀ ਗੱਲ ਚੁੱਕਣਗੇ। ਜਿਸ ਤਰੀਕੇ ਦੇ ਨਾਲ ਜਥੇਦਾਰ ਸਾਹਿਬ ਦਾ ਇਹ ਗੱਲਬਾਤ ਦੁਬਾਰਾ ਉੱਠੀ, ਮੈਨੂੰ ਬਹੁਤ ਫੋਨ ਆਏ ਵੱਖ-ਵੱਖ ਕੰਟਰੀਜ਼ ਤੋਂ ਵੀ ਔਰ ਦੇਸ਼ ਦੇ ਵੱਖਰੇ ਸੂਬਿਆਂ ਤੋਂ ਵੀ ਕਿ ਤੁਸੀਂ ਕਿਉਂ ਨਹੀਂ ਜਥੇਦਾਰ ਸਾਹਿਬ ਦੀ ਬਰਸੀ ਮਨਾਉਂਦੇ। ਔਰ ਜਦ ਅਸੀਂ ਇਹ ਬਰਸੀ ਮਨਾਉਣ ਦਾ ਐਲਾਨ ਕੀਤਾ, ਅੱਜ ਉਹ ਪੰਥਕ ਲੋਕ ਆਪਣੇ ਆਪ ਨੂੰ ਕਹਿਣ ਵਾਲੇ ਜਿਨ੍ਹਾਂ ਨੇ ਇਸ ਦਿੱਲੀ ਕਮੇਟੀ ਦੇ ਵਿੱਚ ਬਾਰਾਂ ਬਾਰਾਂ ਸਾਲ ਸੀਟਾਂ ਤੇ ਰਹਿ ਕੇ ਹਮੇਸ਼ਾ ਕਾਂਗਰਸੀਆਂ ਦੇ ਗਲਿਆਂ ਦੇ ਵਿੱਚ ਸਰੋਪੇ ਪਾਏ ਆ, ਇੱਥੇ ਉਹਨਾਂ ਲੋਕਾਂ ਦੀਆਂ ਬਰਸੀਆਂ ਮਨਾਈਆਂ ਨੇ ਜਿਨ੍ਹਾਂ ਨੂੰ ਕੌਮ ਨੇ ਗੱਦਾਰ ਦਾ ਖਿਤਾਬ ਦਿੱਤਾ। ਮੈਂ ਯਾਦ ਦਿਵਾਉਣਾ ਚਾਹੁੰਦਾ, ਤੁਹਾਨੂੰ ਸਾਰਿਆਂ ਨੂੰ ਪਤਾ ਹੋਏਗਾ, ਦੋ ਹਜ਼ਾਰ ਨੌਂ ਮਈ ਦੇ ਵਿੱਚ ਇਸ ਲੱਖੀ ਸ਼ਾਹ ਵਣਜਾਰਾ ਹਾਲ ਦੇ ਵਿੱਚ ਉਹਨਾਂ ਲੋਕਾਂ ਦੀਆਂ ਬਰਸੀਆਂ ਮਨਾਈਆਂ ਗਈਆਂ ਜਿਨ੍ਹਾਂ ਨੂੰ ਕੌਮ ਦੇ ਜੁਝਾਰੂ ਲੋਕਾਂ ਨੇ ਸੋਧਾ ਲਾਇਆ ਸੀ। ਉਹਨਾਂ ਪਰਿਵਾਰਾਂ ਦੀਆਂ ਜੈ ਜੈਕਾਰ ਕੀਤੀਆਂ ਗਈਆਂ ਜਿਨ੍ਹਾਂ ਨੂੰ ਕਿਹਾ ਗਿਆ ਕਿ ਇਹ ਪੰਜਾਬ ਦੇ ਅਸਲੀ ਪੂਤ ਨੇ, ਜਿਨ੍ਹਾਂ ਨੇ ਮੀਡੀਆ ਰਾਹੀਂ ਕੌਮ ਦੀ ਇਤਿਹਾਸ ਨੂੰ ਵਿਗਾੜਨ ਦੀ ਕੋਸ਼ਿਸ਼ ਕੀਤੀ ਸੀ। ਅੱਜ ਇਹ ਫੈਸਲਾ ਵੀ ਹੁਣੇ ਮੇਰੇ ਕੋਲੋਂ ਬਾਬਾ ਬਲਜੀਤ ਸਿੰਘ ਜੀ ਪੁੱਛ ਰਹੇ ਸੀ ਕਿ ਤੁਸੀਂ ਲੱਖੀ ਸ਼ਾਹ ਵਣਜਾਰਾ ਹਾਲ ਦੇ ਵਿੱਚ ਪ੍ਰੋਗਰਾਮ ਕਿਉਂ ਨਹੀਂ ਰੱਖਿਆ। ਮੈਂ ਇਸੇ ਕਰਕੇ ਇਹ ਪ੍ਰੋਗਰਾਮ ਆਪਣੇ ਸਾਥੀਆਂ ਨਾਲ ਸਲਾਹ ਕਰਕੇ ਗੁਰੂ ਸਾਹਿਬ ਦੇ ਉਸ ਸਥਾਨ ਤੇ ਰੱਖਿਆ, ਕਿਉਂਕਿ ਉੱਥੇ ਉਹ ਲੋਕਾਂ ਨੂੰ ਸਰੋਪੇ ਪਾਏ ਗਏ ਆ ਜਿਨ੍ਹਾਂ ਨੇ ਸਾਡੇ ਕੌਮਾਂ ਦੇ ਲੋਕਾਂ ਨੂੰ ਸ਼ਹੀਦ ਕੀਤਾ। ਸੋ ਅਸੀਂ ਇਹ ਚਾਹੁੰਦੇ ਸੀ ਕਿ ਇਹ ਪਵਿੱਤਰ ਦਿਹਾੜੇ ਦੀ ਸ਼ੁਰੂਆਤ ਜਿਹੜੀ ਹੈ ਅੱਜ ਇੱਥੋਂ ਕੀਤੀ ਜਾਏ ਮਹਾਰਾਜ ਦੇ ਸਥਾਨ ਦੇ ਉੱਤੋਂ। ਮੈਂ ਜ਼ਿਆਦਾ ਗੱਲਾਂ ਨਹੀਂ ਕਰਨੀਆਂ ਕਿਉਂਕਿ ਬਹੁਤ ਬੁਲਾਰੇ ਦੂਰ ਦੂਰ ਤੋਂ ਆਏ ਨੇ। ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਨ ਵਾਸਤੇ ਇਕੱਠਾ ਹੋਇਆ, ਇੱਥੇ ਖੜਾ ਹੋਇਆ ਕਿ ਅੱਜ ਜਿਸ ਤਰੀਕੇ ਦੇ ਨਾਲ ਤੁਸੀਂ ਸਾਡੀ ਪਿੱਠ ਤੇ ਹੱਥ ਰੱਖਿਆ, ਤੁਸੀਂ ਹਮੇਸ਼ਾ ਸਾਰੇ ਉਹ ਪੰਥ ਦਰਦੀ ਹੋ ਜਿਨ੍ਹਾਂ ਨੇ ਇਹ ਲੰਬਾ ਪੈਂਡਾ ਜਿਹੜਾ ਆਪਣੇ ਪਿੰਡੇ ਤੇ ਹੰਡਾਇਆ ਵੀ ਹੈ, ਤਸ਼ੱਦਦ ਆਪਣੇ ਪਿੰਡੇ ਤੇ ਹੰਡਾਈ ਹੈ। ਸਿੰਘ ਸਾਹਿਬ ਭਾਈ ਜਸਬੀਰ ਸਿੰਘ ਜੀ ਰੋਡੇ ਸਾਹਿਬ ਬੈਠੇ ਆ, ਸੰਤ ਬਾਬਾ ਦਲਜੀਤ ਸਿੰਘ ਜੀ daduwal ਸਾਹਿਬ ਬੈਠੇ ਨੇ, ਵੱਡੇ ਵੱਡੇ ਹੋਰ ਸਾਰੇ ਇੱਥੇ ਬੈਠੇ ਨੇ, ਭਾਈ ਮੋਹਕਮ ਸਿੰਘ ਜੀ ਖਾਸ ਤੌਰ ਤੇ ਜਿਨ੍ਹਾਂ ਦਾ ਬੜਾ ਵੱਡਾ ਉਪਰਾਲਾ ਰਿਹਾ, ਭਾਈ ਮਨਜੀਤ ਸਿੰਘ ਜੀ ਭੋਮਾ ਜਿਹੜੇ ਸਾਥੀ ਨੇ ਸਾਡੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਧਰਮ ਵਿਚਾਰ ਤੇ, ਮੈਂ ਸਭ ਦੇ ਨਾਮ ਹੁਣੇ ਕਾਹਲੋਂ ਸਾਹਿਬ ਨੇ ਲੈਣੇ ਨੇ। ਮੈਂ ਤੁਹਾਡੇ ਸਾਰਿਆਂ ਦਾ ਜਿੱਥੇ ਧੰਨਵਾਦ ਕਰਦਾ, ਤੁਹਾਡੇ ਸਾਰਿਆਂ ਦਾ ਜੀ ਆਇਆਂ ਦਾ, ਪਰਿਵਾਰ ਦਾ ਧੰਨਵਾਦ ਕਰਦਾ। ਬੇਨਤੀ ਕਰਾਂਗਾ ਕਿ ਪ੍ਰੋਗਰਾਮ ਦੀ ਸਮਾਪਤੀ ਤੋਂ ਬਾਅਦ ਇੱਕ ਐਸੀ ਲੀਕ ਦੇ ਕੇ ਜਾਓ ਸਾਨੂੰ, ਕਿਉਂਕਿ ਤੁਸੀਂ ਲੋਕਾਂ ਦਾ, ਤੁਹਾਡੇ ਲੋਕਾਂ ਦਾ ਬੜਾ ਵੱਡਾ ਇਤਿਹਾਸ ਹੈ, ਤੁਹਾਡੇ ਲੋਕਾਂ ਦਾ ਬੜਾ ਵੱਡਾ ਤਜਰਬਾ ਹੈ ਕਿ ਆਪਾਂ ਕੌਮ ਦੀ ਲੜਾਈ ਨੂੰ ਅੱਗੇ ਲੜ ਸਕੀਏ, ਤਾਂ ਕਿ ਸਾਡੀ ਆਉਣ ਵਾਲੀ ਪਨੀਰੀ ਨੂੰ ਇਹ ਕਦੀ ਨਮੋਸ਼ੀ ਨਾ ਹੋ ਸਕੇ ਕਿ ਜਿਹੜੇ ਲੋਕਾਂ ਦੇ ਕੌਮ ਦੇ ਲਈ ਕੋਈ ਸ਼ਹਾਦਤ ਦਿੰਦਾ ਹੈ ਤੇ ਉਹਦੀ ਕੋਈ ਸਾਰ ਲੈਣ ਵਾਲਾ ਨਾ ਹੋਏ। ਐਸਾ ਇੱਕ ਪੰਥ ਖੜਾ ਕਰੀਏ ਜਿਹੜਾ ਆਪਣੇ ਆਉਣ ਵਾਲੇ ਸ਼ਹੀਦਾਂ ਲਈ, ਆਪਣੇ ਆਉਣ ਵਾਲੇ ਜੁਝਾਰੀ ਲੋਕਾਂ ਦੇ ਲਈ ਇੱਕ ਮਿਸਾਲ ਬਣ ਸਕੇ ਕਿ ਇਹ ਪੰਥ ਜਿਹੜਾ ਹੈ, ਜਿਹੜਾ ਵੀ ਸ਼ਹਾਦਤ ਦੇਗਾ, ਜਿਹੜਾ ਵੀ ਕੁਰਬਾਨੀਆਂ ਕਰੇਗਾ, ਜਿਨ੍ਹਾਂ ਦੇ ਪਰਿਵਾਰ ਤੇ ਵੀ ਕੋਈ ਤਸ਼ੱਦਦ ਹੋਈ ਹੈ, ਉਹਨਾਂ ਦੇ ਪਿੱਛੇ ਸਮੁੱਚਾ ਪੰਥ ਖੜਾ ਹੈ। ਐਸੀ ਕੋਈ ਲੀਕ ਲੀਕ ਬਣਾਈਏ ਔਰ ਇਤਿਹਾਸ ਦੇ ਵਿੱਚ ਅੱਜ ਦਾ ਇਹ ਦਿਨ ਆਪਾਂ ਲਿਖ ਸਕੀਏ, ਤਾਂ ਕਿ ਅੱਜ ਸਾਰੇ ਵੱਖ-ਵੱਖ ਪੰਜਾਬ ਦੇ, ਹਰਿਆਣਾ ਦੇ ਲੋਕਾਂ ਤੋਂ ਇੱਥੋਂ ਪਹੁੰਚੇ ਨੇ, ਸਾਰੀਆਂ ਸੰਪਰਦਾਵਾਂ ਪਹੁੰਚੀਆਂ, ਔਰ ਅੱਜ ਤੁਹਾਡੇ ਸਾਰਿਆਂ ਦਾ ਆਉਣ ਦਾ ਮੈਂ ਸਮਝਦਾ ਕਿ ਇਹ ਇੱਕ ਬਹੁਤ ਵੱਡਾ ਲਾਹਾ ਪੰਥ ਨੂੰ ਮਿਲਣਾ ਚਾਹੀਦਾ। ਸੋ ਮੈਂ ਸਾਰਿਆਂ ਦੇ ਆਏ ਹੋਏ ਦਾ ਇੱਕ ਵਾਰ ਫਿਰ ਤੋਂ ਧੰਨਵਾਦ ਕਰਦਾ। ਬਹੁਤ ਹੀ ਸਤਿਕਾਰਯੋਗ ਸਰਦਾਰ ਬਲਵੰਤ ਸਿੰਘ ਜੀ ਰਾਮੂਵਾਲੀਆ ਸਾਹਿਬ, ਇੰਨੀ ਠੰਡ ਦੇ ਵਿੱਚ ਵੀ ਜਦ ਮੈਂ ਬੇਨਤੀ ਕੀਤੀ, ਇਹਨਾਂ ਨੇ ਕਿਹਾ ਮੈਂ ਜ਼ਰੂਰ ਆਵਾਂਗਾ। ਸਰਦਾਰ ਜਗਮੀਤ ਸਿੰਘ ਬਰਾੜ ਸਾਹਿਬ ਵੀ ਇੱਥੇ ਪਹੁੰਚੇ ਹੈ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਔਰ ਬੇਨਤੀ ਕਰਾਂਗਾ ਕਿ ਜਿਹੜਾ ਸਮੇਂ ਦੇ ਵਿੱਚ ਆਪਣੇ ਆਪ ਨੂੰ, ਕਿਉਂਕਿ ਬੁਲਾਰੇ ਬਹੁਤ ਨੇ ਔਰ ਸਮੇਂ ਦੀ ਘਾਟ ਵੀ ਹੈ ਔਰ ਸਰ ਸਰਦੀ ਦਾ ਸਮਾਂ ਵੀ ਹੈ, ਸਾਰਿਆਂ ਨੇ ਸਮੇਂ ਨੂੰ ਜੋ ਜੋ ਘੱਟ ਤੋਂ ਘੱਟ ਸਮੇਂ ਦੇ ਵਿੱਚ ਆਪਣੀ ਗੱਲ ਰੱਖ ਸਕਣ। ਔਰ ਮੈਂ ਹੁਣ ਬੇਨਤੀ ਕਰਾਂਗਾ ਕਿ ਕਾਹਲੋਂ ਸਾਹਿਬ ਆਪਣੀ ਸਟੇਜ ਦੀ ਸੇਵਾ ਸੰਭਾਲਦੇ ਹੋਏ ਸਾਰਿਆਂ ਨੂੰ ਬੁਲਾਣ ਵੀ, ਔਰ ਉਸ ਤੋਂ ਬਾਅਦ ਸਮੂਹ ਪੰਥ ਦੇ ਵੱਲੋਂ ਪਰਿਵਾਰ ਦਾ ਜਿੱਥੇ ਸਤਿਕਾਰ ਕੀਤਾ ਜਾਣਾ ਹੈ, ਧੰਨਵਾਦ ਕੀਤਾ ਜਾਣਾ ਹੈ ਕਿ ਤੁਸੀਂ ਇੰਨੀ ਵੱਡੀ ਲੜਾਈ ਦੀ ਇੱਕ ਮਿਸਾਲ ਬਣੇ ਹੋ ਔਰ ਤੁਹਾਡੇ ਤੋਂ ਅੱਜ ਦੁਨੀਆ ਇੱਕ ਮਿਸਾਲ ਲੈ ਸਕੇ ਔਰ ਅਸੀਂ ਸਾਰੇ ਉਸੇ ਸੇਧ ਦੇ ਉੱਤੇ ਚੱਲ ਸਕੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।